ਚਾਬੀ ਤੂੰ ਨਾਲ ਹੀ ਲੈ ਗਿਆ ਸੀਗਾ ਹੈ?
ਚਾਬੀ ਤੋਂ ਉਦੋਂ ਖੁੱਲੇ ਹੀ ਨਹੀਂ ਗੱਲਾਂ।
ਬੜਾ ਵਧੀਆ ਹੋ ਗਿਆ।
ਹਾਂ ਹਾਂ।
ਕਿਹੜਾ ਹੈ ਦੇਖ, ਮੂੰਹ ਆ ਗਿਆ।
ਮੂੰਹ ਮੂੰਹ ਲਪੇਟੇ ਪਏ ਨੇ।
ਮੂੰਹ ਬੰਨੇ ਹੋਏ ਨੇ ਭੈਣ ਦੇ ਸਾਰੇ ਦੇ।
ਮੂੰਹ ਬੰਨੇ ਹੋਏ ਆ।
ਆ ਲੈ, ਦੋਨੇ ਫੋਨ ਚੱਕ ਲੈ ਗਏ ਨੇ।
ਦੋ ਲੈ ਗਿਆ ਤੂੰ, ਕਹਿੰਦਾ ਇੱਕ ਲੈ ਗਿਆ।
ਦੋ ਫੋਨ ਲੈ ਗਏ।
ਚਾਬੀ ਤੂੰ ਨਾਲ ਹੀ ਲੈ ਗਿਆ ਸੀਗਾ ਹੈ?
ਚਾਬੀ ਤੋਂ ਉਦੋਂ ਖੁੱਲੇ ਹੀ ਨਹੀਂ ਗੱਲਾਂ।
ਬੜਾ ਵਧੀਆ ਹੋ ਗਿਆ।
ਹਾਂ ਹਾਂ।
ਕਿਹੜਾ ਹੈ ਦੇਖ, ਮੂੰਹ ਆ ਗਿਆ।
ਮੂੰਹ ਮੂੰਹ ਲਪੇਟੇ ਪਏ ਨੇ।
ਮੂੰਹ ਬੰਨੇ ਹੋਏ ਨੇ ਭੈਣ ਦੇ ਸਾਰੇ ਦੇ।
ਮੂੰਹ ਬੰਨੇ ਹੋਏ ਆ।
ਆ ਲੈ, ਦੋਨੇ ਫੋਨ ਚੱਕ ਲੈ ਗਏ ਨੇ।
ਦੋ ਲੈ ਗਿਆ ਤੂੰ, ਕਹਿੰਦਾ ਇੱਕ ਲੈ ਗਿਆ।
ਦੋ ਫੋਨ ਲੈ ਗਏ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਰਾਤ ਬਰਨਾਲਾ ਸ਼ਹਿਰ ਵਿੱਚ ਇੱਕ ਘਟਨਾ ਵਾਪਰੀ ਸੀ, ਜਿੱਥੇ ਕਿ ਬਰਨਾਲਾ ਦੇ ਬੱਸ ਸਟੈਂਡ ਨੇੜੇ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਦੇ ਵਿੱਚ ਅਣਪਛਾਤੇ ਚਾਰ ਵਿਅਕਤੀਆਂ ਵੱਲੋਂ ਵੜ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ ਤੇ ਇੱਕ ਉਹਦੇ ਤੋਂ ਮੋਬਾਈਲ ਫੋਨ ਜਿਹੜਾ ਸਨੈਚ ਕਰਕੇ ਲੈ ਗਏ ਸੀ, ਜਿਹਦੇ ਵੇਲੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ। ਇਸ ਜਿਹੜਾ ਵਾਰਦਾਤ ਦੇ ਸੰਬੰਧ ਦੇ ਵਿੱਚ ਜਿਹੜਾ ਮਦਈ ਆ, ਦੁਕਾਨ ਦਾ ਮਾਲਕ ਸੀ ਜਗਦੀਪ ਸਿੰਘ, ਉਹਦੇ ਬਿਆਨ ਦੇ ਉੱਤੇ ਐਫ ਆਈ ਆਰ ਅਸੀਂ ਥਾਣਾ ਸਿਟੀ ਬਰਨਾਲਾ ਦੇ ਵਿੱਚ ਅਧੀਨ ਧਾਰਾ ਤਿੰਨ ਸੌ ਚਾਰ, ਤਿੰਨ ਸੌ ਤੇਤੀ ਤੇ ਤਿੰਨ ਪੰਜ ਬੀ ਐਨ ਐਸ ਦਰਜ ਕਰ ਲਈ ਗਈ ਹੈ। ਅ, ਵੱਖ-ਵੱਖ ਪੁਲਿਸ ਟੀਮਾਂ ਬਣਾ ਕੇ ਸੀਸੀਟੀਵੀ ਦੀ ਫੁਟੇਜ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ। ਜਲਦੀ ਇਹ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।